ਇਹੀ bhana sidhu ਸੀ ਜਿਹੜਾ ਇਹ ਉਦੋਂ ਆਮ ਆਦਮੀ ਪਾਰਟੀ ਦੇ ਹੱਕ 'ਚ ਬੋਲਦਾ। ਇਹਨਾਂ ਨੂੰ ਇਹ ਲੱਗਦਾ ਸੀ ਕਿ ਸਾਡਾ ਫਾਇਦਾ ਕਰ ਰਿਹਾ ਹੈ, ਸਰਕਾਰ ਦੇ ਉਲਟ ਬੋਲ ਰਿਹਾ ਹੈ, ਸਾਡੇ ਹੱਕ 'ਚ ਬੋਲ ਰਿਹਾ ਹੈ। ਤੇ ਇਹਦੀਆਂ ਇਹ ਕਹਿ ਕਹਿ ਕੇ ਆਮ ਆਦਮੀ ਪਾਰਟੀ ਵਾਲੇ ਲੀਡਰ ਇਹਦੀਆਂ ਕਹਿ ਕਹਿ ਕੇ ਵੀਡੀਓ ਸ਼ੇਅਰ ਕਰਾਉਂਦੇ ਹੁੰਦੇ ਸੀ। ਤੇ ਅੱਜ ਦੇਖ ਲਓ ਉਸ bhane sidhu ਦਾ ਇਹਨਾਂ ਨੇ ਕੀ ਹਾਲ ਕੀਤਾ। ਇਹ ਲੱਖਾ ਸਿਧਾਣਾ ਸਾਡੀ ਸਰਕਾਰ 'ਚ ਵੀ ਬੋਲਦਾ ਹੁੰਦਾ ਸੀ, ਤੇ ਅੱਜ ਦੇਖ ਲਓ ਲੱਖੇ ਸਿਧਾਣੇ ਦਾ ਇਹਨਾਂ ਨੇ ਕੀ ਹਾਲ ਕਰਨ ਨੂੰ ਫਿਰਦੇ ਕਿ ਅਸੀਂ ਜੋ ਮਰਜ਼ੀ ਕਹੀ ਜਾਈਏ, ਸਾਡਾ ਸੱਚ ਹੈ, ਤੇ ਜੇ ਹੋਰ ਕੋਈ ਬੰਦਾ ਸਾਡੀਆਂ ਖਾਮੀਆਂ ਨੂੰ ਸਾਹਮਣੇ ਲੈ ਕੇ ਆਉਂਦਾ ਹੈ, ਸਾਡੇ ਜਿਹੜੇ ਨੁਕਸ ਆ ਉਹਨਾਂ ਨੂੰ ਦੱਸਦਾ ਹੈ, ਉਹਨੂੰ ਡਰਾਈਏ, ਜੇ ਨਹੀਂ ਡਰਦਾ ਧਮਕਾਈਏ, ਜੇ ਨਹੀਂ ਧਮਕਾਇਆ ਵੀ ਲੋਟ ਆਉਂਦਾ ਤੇ ਉਹਨੂੰ ਅੰਦਰ ਦੇਈਏ ਝੂਠਾ ਪਰਚਾ ਦੇ ਕੇ। ਤੁਸੀਂ ਤਾਂ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਤੇ ਹੁਣ ਤੁਸੀਂ ਦੇਖ ਲਓ ਆਪਣੇ ਜ਼ਿਲ੍ਹੇ 'ਚ ਐਮਐਲਏ ਦਾ ਹਾਲ ਦੇਖ ਲਓ ਤੇ ਸਪੀਕਰ ਸਾਹਿਬ ਦਾ ਹਾਲ ਦੇਖ ਲਿਓ। ਜਿੱਦਣ ਇੱਥੇ ਇਹ ਸਪੀਕਰ ਸਾਹਿਬ ਹੁੰਦੇ ਆ ਤੇ ਮੇਰੇ ਖਿਆਲ ਨਾਲ ਸਾਰੀ ਪੁਲਿਸ ਲਾਈਨ ਸਪੀਕਰ ਸਾਹਿਬ ਦੇ ਮਗਰ ਹੀ ਹੁੰਦੀ ਹੈ।
ਢਿੱਲੋਂ ਸਾਹਿਬ, bhane sidhu ਦੀ ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਹੋ? ਸੀਆਈਏ ਸਟਾਫ 'ਚ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ।
ਪੰਬਾ ਸਾਹਿਬ, ਇਹੀ bhana sidhu ਸੀ ਜਿਹੜਾ ਇਹ 2022 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਇਹ ਉਦੋਂ ਆਮ ਆਦਮੀ ਪਾਰਟੀ ਦੇ ਹੱਕ 'ਚ ਬੋਲਦਾ ਸੀ ਜਾਂ ਉਦੋਂ ਸਰਕਾਰਾਂ ਦੇ ਉਲਟ ਬੋਲਦਾ ਸੀ। ਸਾਡੀ ਸਰਕਾਰ ਸੀ ਕਾਂਗਰਸ ਦੀ, ਬਹੁਤ ਕੁਝ ਬੋਲਦਾ ਸੀ। ਚਲੋ ਜਿਹੜੀਆਂ ਕਮੀਆਂ ਲੱਗਦੀਆਂ ਸੀ, ਖਾਮੀਆਂ ਲੱਗਦੀਆਂ ਸੀ, ਇਹ ਬੋਲਦਾ ਸੀ, ਇਹਨਾਂ ਦੇ ਹੱਕ 'ਚ ਬੋਲਦਾ ਸੀ। ਇਹਨਾਂ ਨੂੰ ਇਹ ਲੱਗਦਾ ਸੀ ਕਿ ਸਾਡਾ ਫਾਇਦਾ ਕਰ ਰਿਹਾ ਹੈ, ਸਰਕਾਰ ਦੇ ਉਲਟ ਬੋਲ ਰਿਹਾ ਹੈ, ਸਾਡੇ ਹੱਕ 'ਚ ਬੋਲ ਰਿਹਾ। ਤੇ ਇਹਦੀਆਂ ਇਹ ਕਹਿ ਕਹਿ ਕੇ ਆਮ ਆਦਮੀ ਪਾਰਟੀ ਵਾਲੇ ਲੀਡਰ ਇਹਦੀਆਂ ਕਹਿ ਕਹਿ ਕੇ ਵੀਡੀਓ ਸ਼ੇਅਰ ਕਰਾਉਂਦੇ ਹੁੰਦੇ ਸੀ ਕਿ ਵੱਧ ਤੋਂ ਵੱਧ ਲੋਕ ਸੁਣਨ। ਤੇ ਤੁਸੀਂ ਦੇਖ ਲਓ ਆ 2 ਸਾਲਾਂ 'ਚ ਹੁਣ ਇਹ bhana sidhu ਉਹੀ bhana sidhu ਹੈ ਜੋ ਇਸ ਸਰਕਾਰ ਵਿੱਚ ਕਮੀਆਂ ਉਹਨਾਂ ਬਾਰੇ ਬੋਲ ਰਿਹਾ। ਤੇ ਅੱਜ ਦੇਖ ਲਓ ਉਸ bhane sidhu ਦਾ ਇਹਨਾਂ ਨੇ ਕੀ ਹਾਲ ਕੀਤਾ। ਇਹ ਲੱਖਾ ਸਿਧਾਣਾ ਸਾਡੀ ਸਰਕਾਰ 'ਚ ਵੀ ਬੋਲਦਾ ਹੁੰਦਾ ਸੀ, ਤੇ ਅੱਜ ਦੇਖ ਲਓ ਲੱਖੇ ਸਿਧਾਣੇ ਦਾ ਇਹਨਾਂ ਨੇ ਕੀ ਹਾਲ ਕਰਨ ਨੂੰ ਫਿਰਦੇ ਆ। ਇਹ ਸਰਕਾਰ ਦਾ ਤਾਂ ਇਹਨਾਂ ਦੀ ਸੋਚ ਤਾਂ ਇਹ ਹੈ ਕਿ ਅਸੀਂ ਜੋ ਮਰਜ਼ੀ ਕਹੀ ਜਾਈਏ, ਸਾਡਾ ਸੱਚ ਹੈ, ਤੇ ਜੇ ਹੋਰ ਕੋਈ ਬੰਦਾ ਸਾਡੀਆਂ ਖਾਮੀਆਂ ਨੂੰ ਸਾਹਮਣੇ ਲੈ ਕੇ ਆਉਂਦਾ ਹੈ, ਸਾਡੇ ਜਿਹੜੇ ਨੁਕਸ ਆ ਉਹਨਾਂ ਨੂੰ ਦੱਸਦਾ ਹੈ, ਉਹਨੂੰ ਡਰਾਈਏ, ਜੇ ਨਹੀਂ ਡਰਦਾ ਧਮਕਾਈਏ, ਜੇ ਨਹੀਂ ਧਮਕਾਇਆ ਵੀ ਲੋਟ ਆਉਂਦਾ ਤੇ ਉਹਨੂੰ ਅੰਦਰ ਦੇਈਏ ਝੂਠਾ ਪਰਚਾ ਦੇ ਕੇ। ਇਹੀ ਇਹਨਾਂ ਦਾ ਕਾਂਗਰਸ ਨਾਲ ਰੌਲਾ।
ਲੋਕਾਂ ਨੇ ਕਾਂਗਰਸ ਨੂੰ ਜ਼ਿੰਮੇਵਾਰੀ ਦਿੱਤੀ ਆਪੋਜੀਸ਼ਨ ਦੀ। ਹੁਣ ਜਿਹੜੀਆਂ ਇਹਨਾਂ ਦੀਆਂ ਖਾਮੀਆਂ ਜਾਂ ਜਿਹੜੇ ਇਹਨਾਂ ਨੇ ਕੀਤੇ ਹੋਏ ਵਾਅਦੇ ਹੈ, ਜਿਹੜੇ ਲੋਕਾਂ ਨੇ ਇਹਨਾਂ ਨੇ ਵੋਟਾਂ 'ਚ ਕੀਤੇ ਸੀ 2022 'ਚ, ਜਦੋਂ ਇਹ ਵਾਅਦੇ ਪੂਰੇ ਨਹੀਂ ਕਰਦੇ ਤੇ ਕਾਂਗਰਸ ਦਾ ਆਪੋਜੀਸ਼ਨ ਦਾ ਰੋਲ, ਕਾਂਗਰਸ ਅਸੀਂ ਤਾਂ ਬੋਲਣਾ ਹੀ ਬੋਲਣਾ, ਤਾਂ ਕਹਿਣਾ ਹੀ ਹੈ ਕਿ ਭਾਈ ਤੁਸੀਂ ਆਹ ਵਾਅਦੇ ਕੀਤੇ ਸੀ, ਲੋਕਾਂ ਨਾਲ ਪੂਰੇ ਕਰੋ, ਜਾਂ ਤੁਸੀਂ ਆਹ ਕਹਿੰਦੇ ਸੀ ਹੁਣ ਆਹ ਕੁਛ ਕਰ ਰਹੇ ਹੋ। ਤੁਸੀਂ ਤਾਂ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਤੇ ਹੁਣ ਤੁਸੀਂ ਦੇਖ ਲਓ ਆਪਣੇ ਜ਼ਿਲ੍ਹੇ 'ਚ ਐਮਐਲਏ ਦਾ ਹਾਲ ਦੇਖ ਲਓ ਤੇ ਸਪੀਕਰ ਸਾਹਿਬ ਦਾ ਹਾਲ ਦੇਖ ਲਿਓ। ਜਿੱਦਣ ਇੱਥੇ ਇਹ ਸਪੀਕਰ ਸਾਹਿਬ ਹੁੰਦੇ ਆ ਤੇ ਮੇਰੇ ਖਿਆਲ ਨਾਲ ਸਾਰੀ ਪੁਲਿਸ ਲਾਈਨ ਸਪੀਕਰ ਸਾਹਿਬ ਦੇ ਮਗਰ ਹੀ ਹੁੰਦੀ ਹੈ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਇਹ ਡੁਪਲੀਕੇਟ ਲੋਕ ਆਮ ਆਦਮੀ ਪਾਰਟੀ ਵਾਲੇ, ਇਹ ਸਿਰਫ ਤੇ ਸਿਰਫ ਜੁਮਲੇ ਖੇਡਦੇ ਆ, ਸ਼ਰਾਰਤਾਂ ਕਰਦੇ ਆ, ਨਵੀਂ ਬਿਆਨਬਾਜ਼ੀ ਕਰਦੇ ਆ ਤੇ ਵੋਟਾਂ ਲੈਣ ਦੀ ਕੋਸ਼ਿਸ਼ ਕਰਦੇ ਆ। ਹੁਣ 2 ਸਾਲ 'ਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਲੋਕਾਂ ਦਾ, ਨਾ ਕੋਈ ਡਿਵੈਲਪਮੈਂਟ ਕੀਤੀ। ਹੁਣ ਪਾਰਲੀਮੈਂਟ ਨੇੜੇ ਆ ਗਈ, ਹੁਣ ਇਹ ਡਰਾਮੇ ਕਰਨੇ ਸ਼ੁਰੂ ਕਰਨਗੇ। ਜਿਹੜੇ ਕਾਰਡ ਕੱਟੇ ਸੀ ਉਹ ਕਾਰਡ ਹੁਣ ਬਹਾਲ ਕਰਨਗੇ, ਉਹਨਾਂ ਨੂੰ 4-5 ਮਹੀਨੇ ਹੁਣ ਰਾਸ਼ਨ ਦੇਣਗੇ, ਫਿਰ ਬੰਦ ਕਰ ਦੇਣਗੇ। ਟੀਚਰਾਂ ਦੀ ਬਿਲਕੁਲ ਕੋਈ ਗੱਲ ਨਹੀਂ ਸੁਣੀ, 2 ਸਾਲ ਉਹ ਵਿਚਾਰੇ ਧਰਨੇ ਲਾਉਂਦੇ ਮਰ ਗਏ, ਹੁਣ ਜਾਣ ਕੇ ਕਹਿਤਾ ਕਿ ਤੁਹਾਡੀ ਪਾਲਿਸੀ ਠੀਕ ਕਰ ਦਿਆਂਗੇ। ਸੋ ਇਹ ਆਮ ਆਦਮੀ ਪਾਰਟੀ ਨੂੰ ਆਦਤ ਬਣ ਗਈ ਕਿ ਝੂਠ ਮਾਰੋ, ਵੋਟਾਂ ਲਓ, ਕੰਮ ਕੋਈ ਕਰੋ ਨਾ। ਤੇ ਜਿਹੜੇ ਬੰਦੇ ਇਹਨਾਂ ਦੇ ਨੁਕਸ ਕੱਢਦੇ ਆ ਜਾਂ ਜਿਹੜੇ ਬੰਦੇ ਲੋਕਾਂ ਦੇ ਸਾਹਮਣੇ ਇਹਨਾਂ ਦੀ ਅਸਲੀਅਤ ਲੈ ਕੇ ਆਉਂਦੇ ਆ ਜਾਂ ਲੋਕਾਂ ਨੂੰ ਕਹਿੰਦੇ ਆ ਕਿ ਵੀ ਦੇਖੋ ਇਹ ਕਹਿੰਦੇ ਕੀ ਸੀ, ਕਰਦੇ ਕੀ ਹੈ, ਚਾਹੇ ਕਾਂਗਰਸ ਪਾਰਟੀ ਹੈ, ਸਾਡੇ ਲੀਡਰ ਹੈ, ਚਾਹੇ ਇੰਡੀਵਿਜੂਅਲ ਬੰਦੇ ਆ, ਜਿਵੇਂ ਚਾਹੇ bhana sidhu ਹੋਇਆ, ਲੱਖੇ ਹੋਰੀ ਹੋਏ, ਇਹ ਇਸ ਵੇਲੇ ਚਾਹੁੰਦੇ ਉਹਨਾਂ ਸਾਰਿਆਂ ਨੂੰ ਅਸੀਂ ਅੰਦਰ ਦਈਏ, ਡਰਾਈਏ। ਜਿਹੜੇ ਤਾਂ ਦੇਖੋ ਡਰਾਏ ਤੋਂ ਲੋਟ ਆ ਜਾਂਦੇ ਆ ਕਈ ਬੰਦੇ, ਉਹ ਤਾਂ ਡਰਾ ਕੇ ਚੁੱਪ ਕਰਾ ਲੈਂਦੇ, ਧਮਕਾਏ ਤੋਂ ਲੋਟ ਆ ਜਾਂਦੇ, ਧਮਕਾ ਕੇ ਚੁੱਪ ਕਰਾ ਲੈਂਦੇ। ਜਿਹੜੇ ਇਹਨਾਂ ਨੂੰ ਲੱਗਦਾ ਸਾਡੇ ਨਹੀਂ ਲੋਟ ਆਉਣੇ, ਉਹਨਾਂ ਦੇ ਫਿਰ ਝੂਠੇ ਪਰਚੇ ਦਿੰਦੇ ਆ, ਜਿਵੇਂ ਕੋਈ ਸਾਡੇ ਲੀਡਰਾਂ ਦੇ ਦਿੱਤੇ ਆ, ਭਾਨੇ ਦੇ ਦਿੱਤੇ ਆ, ਲੱਖੇ ਦੇ ਦਿੱਤੇ। ਸੋ ਇਹਨਾਂ ਦਾ ਤਾਂ ਇਹੀ ਕੰਮ ਰਹਿ ਗਿਆ।
ਨਵਜੋਤ ਸਿੱਧੂ ਹੈ, ਲਗਾਤਾਰ ਵੱਖਰੀਆਂ ਰੈਲੀਆਂ ਕਰ ਰਹੇ ਆਪਣੀਆਂ, ਸਰਕਾਰ ਨੂੰ ਮਤਲਬ ਕਾਂਗਰਸ ਪਾਰਟੀ ਨੂੰ ਨੁਕਸਾਨ ਨਾ ਹੋਊਗਾ ਕਿਤੇ ਨਾ ਕਿਤੇ ਇਸ ਚੀਜ਼ ਦਾ?
ਨਹੀਂ, ਬਿਲਕੁਲ ਨਹੀਂ। ਦੇਖੋ, ਵੱਖਰੀ ਰੈਲੀ ਕਰਨੀ, ਕਾਂਗਰਸ ਪਾਰਟੀ ਦਾ ਜਿਹੜਾ ਨਾਅਰਾ ਉਹ ਬੁਲੰਦ ਕਰਨਾ। ਦੇਖੋ, ਕਾਂਗਰਸ ਪਾਰਟੀ ਦੇ ਲੀਡਰ ਜਾਂਦੇ ਆ ਉਹਦੇ ਵਿੱਚ ਤੇ ਕਾਂਗਰਸ ਪਾਰਟੀ ਦੇ ਵਰਕਰ ਕਰਾਉਂਦੇ ਆ, ਤੇ ਇਹ ਐਡਾ ਵੱਡਾ ਪਰਿਵਾਰ ਆ, ਕਈ ਵਾਰੀ ਮਾੜੇ ਮੋਟੇ ਗੁੱਸੇ ਗਿਲੇ ਪਰਿਵਾਰ 'ਚ ਹੋ ਜਾਂਦੇ ਆ, ਪਰ ਹੈ ਤਾਂ ਸਾਰੇ ਕਾਂਗਰਸ ਨਾਲ ਹੀ ਨਾ, ਹੈ ਤਾਂ ਕਾਂਗਰਸ ਨਾਲ ਹੀ, ਤੇ ਕਾਂਗਰਸ ਦੀ ਗੱਲ ਕਰਦੇ ਆ ਤੇ ਸਾਰਿਆਂ ਨੇ ਰਹਿਣਾ ਵੀ ਕਾਂਗਰਸ 'ਚ ਹੀ ਹੈ। ਸੋ ਜੇ ਕੋਈ ਮਾੜੇ ਮੋਟੇ ਮਨ ਮੁਟਾਵ ਹੈ ਤੇ ਉਹ ਮੈਂ ਸਮਝਦਾ ਹੁਣ ਇਹ ਨਵੇਂ ਇੰਚਾਰਜ ਸਾਹਿਬ ਲੱਗੇ ਆ ਤੇ ਬੈਠ ਕੇ ਹੱਲ ਹੋ ਜਾਣਗੇ। ਸਾਰੇ ਕਾਂਗਰਸ ਨਾਲ ਹੈ, ਸਾਰੇ ਕਾਂਗਰਸ ਦੀ ਲੜਾਈ ਲੜਨਗੇ, ਸਾਰੇ ਕਾਂਗਰਸ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨਗੇ।
ਢਿੱਲੋਂ ਸਾਹਿਬ, ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? 2.5 ਸਾਲ ਦਾ ਕਾਰਜਕਾਲ ਹੈ, ਕੋਈ ਵਾਅਦਾ ਪੂਰਾ ਨਹੀਂ ਹੋ ਰਿਹਾ, ਗੱਲਾਂ ਦੇ ਨਿੱਤ ਜੁਮਲੇ ਛੱਡੇ ਜਾ ਰਹੇ।
ਦੇਖੋ ਜੀ, ਇਹ ਹੈਗੀ ਲਿਫਾਫਿਆਂ ਦੀ ਸਰਕਾਰ।
ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ। ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ ਕਿ ਜਿਹੜੀਆਂ ਇਹ ਗੱਲਾਂ ਕਰਦੇ ਹੁੰਦੇ ਸੀ, ਕਿਸੇ ਗੱਲ ਤੇ ਪੂਰੇ ਉਤਰੇ? ਇਹ ਕਹਿੰਦੇ ਸੀ ਕਿ ਨੀਂਹ ਪੱਥਰ ਰੱਖਣ ਤੇ ਬੜੇ ਖਰਚੇ ਆਉਂਦੇ ਆ, ਅਸੀਂ ਤਾਂ ਇਹ ਕੰਮ ਹੀ ਬੰਦ ਕਰ ਦੇਣਾ। ਹੁਣ ਦੇਖ ਲਓ, ਸਾਡੇ ਕੀਤੇ ਹੋਏ ਕੰਮਾਂ ਤੇ ਨੀਂਹ ਪੱਥਰ ਰੱਖੀ ਜਾਂਦੇ। ਹੁਣ faridkot ਸ਼ਹਿਰ ਦੀ ਗੱਲ ਲੈ ਲਈਏ, ਸਰਦਾਰ ਭਗਵੰਤ ਸਿੰਘ ਮਾਨ ਆਏ ਇੱਥੇ, ਠੀਕ ਹੈ, ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਨੀਂਹ ਪੱਥਰ ਰੱਖ ਕੇ ਗਏ, ਇੰਨਾ ਖਰਚਾ ਕਰਾ ਕੇ ਗਏ। ਉਦੋਂ ਆਏ ਜਹਾਜ਼ ਤੇ ਆਏ, ਤੁਸੀਂ ਦੇਖ ਲਓ ਖਰਚਾ, ਤੁਸੀਂ ਇੱਥੇ ਸਾਰੀ ਐਡਮਿਨਿਸਟ੍ਰੇਸ਼ਨ ਫਾਈਲ ਲੱਗੀ ਰਹੀ, ਸਾਰਾ ਸਾਰਾ ਖਰਚਾ ਹੋਇਆ। ਜਿੰਨੇ ਕੰਮਾਂ ਦੇ ਕਰਕੇ ਗਏ, ਚਾਹੇ ਤਾਂ ਯੂਨੀਵਰਸਿਟੀ ਦੇ ਉਹ ਉਦਘਾਟਨ ਕਰਕੇ ਗਿਆ ਬਲਾਕ ਦਾ, ਚਾਹੇ ਕਰਕੇ ਗਿਆ ਐਸਟੀਪੀ ਦਾ ਜਿਹੜਾ ਉਹ ਸੀਵਰੇਜ ਦਾ, ਚਾਹੇ ਕਰਕੇ ਗਿਆ ਵਾਟਰ ਵਰਕਸ ਦਾ ਜਿਹੜਾ ਅਪਗ੍ਰੇਡ ਕੀਤਾ ਸੀਗਾ, ਇਹਨਾਂ ਚੋਂ ਇਹ ਦਿਲ ਤੇ ਹੱਥ ਰੱਖ ਕੇ ਕਹਿ ਦੇਣ ਕਿ ਇੱਕ ਵੀ ਕੰਮ ਇਹਨਾਂ ਨੇ ਕੀਤਾ ਜਾਂ ਕਿਸੇ ਕੰਮ ਦੇ ਪੈਸੇ ਵੀ ਇਹਨਾਂ ਨੇ ਦਿੱਤੇ? ਸਾਰੇ ਕੰਮ ਸਾਡੇ ਵੇਲੇ ਸ਼ੁਰੂ ਹੋਏ, ਮੁਕੰਮਲ ਪੈਸੇ ਅਸੀਂ ਦਿੱਤੇ, ਟੈਂਡਰ ਸਾਡੇ ਵੇਲੇ। ਉਹ ਠੀਕ ਹੈ, ਜਿਹੜੇ ਏਡੇ ਵੱਡੇ ਕੰਮ ਆ ਉਹਨਾਂ ਨੂੰ ਕੰਪਲੀਟ ਹੋਣ ਨੂੰ 2-2 3-3 ਸਾਲ ਲੱਗ ਜਾਂਦੇ ਆ, ਠੀਕ ਹੈ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਮੈਨੂੰ ਇਹ ਨਹੀਂ ਇਤਰਾਜ਼ ਕਿ ਕਿਉਂ ਨੀਂਹ ਪੱਥਰ ਰੱਖ ਕੇ ਗਏ। ਪਹਿਲੀ ਗੱਲ ਤਾਂ ਇਹ ਕਹਿੰਦੇ ਸੀ ਨੀਂਹ ਪੱਥਰ ਰੱਖਿਆ ਨਹੀਂ ਕਰਨੇ, ਚਲੋ ਰੱਖ ਗਏ, ਕੋਈ ਗੱਲ ਨਹੀਂ। ਪਰ ਜਿੰਨੇ ਕੰਮਾਂ ਦੇ ਉਦਘਾਟਨ ਕਰਨ ਆਏ ਸੀ, ਉਹ ਸਾਰੇ ਕੰਮ ਸਾਡੇ ਕੀਤੇ ਹੋਏ ਆ। ਇੱਕ ਅੱਧਾ ਆਪਦਾ ਕੰਮ ਵੀ ਕੋਈ ਨਵਾਂ ਸ਼ੁਰੂ ਕਰਾ ਜਾਂਦੇ, ਜਿਹੜੇ ਕਹਿਣ ਜੋਗੇ ਹੁੰਦੇ ਕਿ ਚਲੋ ਇਹ ਅਸੀਂ ਕਰਾਤਾ।